ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ 'ਚ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ 'ਚ ਬਾਈ ਸੇਲ ਕਰ ਰਿਹਾ ਹੈਗਾ। ਮੰਨ ਕੇ ਚੱਲੋ ਵੀ ਕੁਛ ਤਾਂ ਬਾਈ ਕੋਲੇ ਗਾਵਾਂ ਆ ਗਈਆਂ ਤੇ ਦੋ ਚਾਰ ਕੱਟੀਆਂ ਝੋਟੀਆਂ ਰੱਖਦਾ ਹੁੰਦਾ ਬਾਈ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਮੇਰਾ ਨਾਮ ਅਨਮੋਲ ਸਿੰਘ ਗਿੱਲ ਹੈ ਜੀ।
ਹੂੰ।
ਪਿੰਡ ਆਪਣਾ ਜਲਾਲ ਹੈਗਾ, ਬਠਿੰਡਾ ਡਿਸਟ੍ਰਿਕਟ ਦੇ ਵਿੱਚ, ਤੇ ਰਾਮਪੁਰਾ ਫੂਲ ਤਹਿਸੀਲ ਹੈਗੀ ਤੇ ਭਗਤਾ ਭਾਈ ਕਦੇ ਕੋਲੇ ਰਹਿ ਜਾਂਦਾ ਪਿੰਡ ਆਪਣਾ।
ਠੀਕ ਆ। ਤਹਿਸੀਲ ਬਾਈ। ਠੀਕ ਹੈ ਵੀਰੇ। ਹੂੰ।
ਹਾਂਜੀ।
ਤੇ ਹੋਰ ਪਿੰਡ ਆਪਾਂ ਨੂੰ ਇਧਰੋਂ ਜਾਵਾਂਗੇ ਤਾਂ ਸਲਾਬਤਪੁਰਾ ਵੀ ਨੇੜੇ ਰਹਿ ਜਾਂਦਾ ਹਨਾ।
ਇਧਰੋਂ ਸਲਾਬਤਪੁਰਾ ਬਰਨਾਲੇ ਵਾਲੀ ਸਾਈਡ ਤੋਂ ਨੇੜੇ ਰਹਿ ਜਾਂਦਾ ਆਪਾਂ ਨੂੰ।
ਹੂੰ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਆਪਣਾ ਹੈਗਾ ਪਚੱਤਰ ਅੱਠ ਸੌ ਨੱਬੇ ਜ਼ੀਰੋ ਚੁਰਾਸੀ ਚੁਰਾਸੀ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਸਭ ਤੋਂ ਪਹਿਲਾਂ ਤਾਂ ਇਹ ਮੱਝ ਜਿਹੜੀ ਆਪਾਂ ਦੇਖ ਰਹੇ ਹਾਂ ਆਪਣੇ ਘਰ ਦੀ ਹੀ ਆ?
ਹਾਂਜੀ, ਆਪਣੇ ਘਰ ਦੀ ਮੱਝ ਹੈਗੀ। ਇਹ ਮੋਹਰਾ ਨਸਲ ਦੀ ਮੱਝ ਲੈ ਕੇ ਆਂਦੀ ਸੀ ਆਪਾਂ ਹਰਿਆਣੇ ਚੋਂ, ਉਹਦੇ ਮਗਰ ਆਈ ਸੀਗੀ ਇਹ।
ਕਿਹੜਾ ਸੂਆ ਸੂੰਦੀ ਆ? ਮੋਹਰਾਂ ਦੀ। ਠੀਕ ਹੈ ਬਾਈ। ਠੀਕ ਹੈ ਵੀਰੇ, ਮਤਲਬ ਕਿ ਕੱਟੀ ਆਈ ਸੀ ਉਹਦੇ ਮਗਰ, ਮੱਝ ਦੇ ਮਗਰ।
ਹਾਂਜੀ, ਆਪਾਂ ਆਪ ਪਾਲੀ ਆ, ਕੱਟੀ ਆਈ ਸੀ ਉਹਦੇ ਮਗਰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿਹੜਾ ਸੂਆ ਸੂੰਦੀ ਆ ਭਰਾ ਇਹ?
ਇਹਨੇ ਤੀਜਾ ਸੂਆ ਸੂਣਾ ਜੀ ਐਤਕੀ,
ਦੂਜਾ ਸੂਆ, ਤੀਜਾ।
ਤੀਜਾ ਸੂਆ ਸੂਣਾ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਹੈਗੀ ਆ ਹਫਤਾ ਲੈ ਜੂ ਹਜੇ।
ਇੱਕ ਹਫ਼ਤੇ ਦੀ ਕੱਚੀ ਆ। ਕਿੰਨਾ ਇਹਨੇ ਦੁੱਧ ਮਤਲਬ ਕਿ ਪੀਕ ਲੈਵਲ ਜਿਹੜਾ ਦਿੱਤਾ?
ਪੀਕ ਲੈਵਲ ਤੇ ਦੂਜੇ ਸੂਏ 'ਚ ਇਹਨੇ ਚੌਦਾਂ ਲੀਟਰ ਆਰਾਮ ਨਾਲ ਦਿੱਤਾ ਹੈਗਾ।
ਤੇ ਐਤਕੀ ਫਿਰ ਹੁਣ ਕਿੰਨੀ ਕੁ ਉਮੀਦ ਆ?
ਐਤਕੀ ਆਪਾਂ ਨੂੰ ਉਦੋਂ ਘਟਦੀ ਤਾਂ ਹੈ ਨਹੀਂ, ਉਦੋਂ ਵਧੂਗੀ, ਪੰਦਰਾਂ ਪਲੱਸ ਦੀ ਉਮੀਦ ਹੈਗੀ ਹੈ ਇਹ ਤੋਂ।
ਠੀਕ ਆ। ਉਹ ਸਾਊ ਸੀਲ ਆ।
ਹਾਂਜੀ, ਪੂਰੀ ਸਾਊ ਸੀਲ ਹੈ। ਕੱਟੀਆਂ ਬਾਕੀ ਇਹਦੀਆਂ ਪ- ਖੜੀਆਂ ਹੈਗੀਆਂ। ਆਹ ਦੇਖੋ, ਪਹਿਲੇ ਸੂਏ ਦੀ ਆ ਹੈਗੀ।
ਹੂੰ। ਚੰਗੇ ਬੱਚੇ ਪਾਉਂਦੀ ਆ ਨਾ।
ਪੂਰੇ ਚੰਗੇ ਬੱਚੇ ਹੈਗੇ।
ਹੂੰ, ਸਹੀ ਗੱਲ ਆ। ਬੱਚੇ
ਆਪਾਂ ਦੂਜੇ ਭਰਾਇਆ ਸੀ ਇਹਦੇ, ਲక్ష్ਮੀ ਡੈਰੀ ਫਾਰਮ ਦਾ ਮੋਦੀ ਬੋਲਦੇ ਨੀਗੇ, ਉਹਦੇ ਟੀਕੇ ਭਰਾਉਣੇ ਆਪਾਂ ਐ- ਐਤਕੀ ਤੀਜੇ ਤੀਜੀ ਵਾਰੀ ਵੀ ਇਹਦੇ ਉਹੀ ਭਰਿਆ ਹੋਇਆ।
ਠੀਕ ਹੈ ਵੀਰੇ। ਅਹ ਕਿਹੜੇ ਦਾ ਦੱਸਿਆ ਗਿਆ ਜਿਹੜਾ ਭਰਿਆ?
ਲక్ష్ਮੀ ਬ- ਲక్ష్ਮੀ ਡੈਰੀ ਫਾਰਮ ਹੈਗਾ, ਉਹਨਾਂ ਦਾ ਮੋਦੀ ਬੁੱਲ ਹੈ ਇੱਕ, ਉਹਦਾ ਟੀਕਾ ਭਰਿਆ ਹੋਇਆ, ਚੰਗਾ ਸੀਮਨ ਭਰਾਇਆ।
ਠੀਕ ਆ, ਉਹ ਉਹਦਾ ਭਰਾ ਵਾ, ਚੰਗਾ ਸੀਮਨ ਹੀ ਭਰਾਇਆ ਹੈਗਾ। ਹਾਂ, ਠੀਕ ਹੈ ਵੀਰੇ।
ਹਾਂਜੀ।
ਤੇ ਜੇ ਹੁਣ ਗੱਲ ਕਰੀਏ ਵੀ ਇਹਦੇ ਅਹ ਕਿੰਨਾ ਕੁ ਟਾਈਮ ਇਹ ਦੁੱਧ ਲਾਸਟ ਕਰਦੀ ਹੈਗੀ, ਦਿੰਦੀ ਹੈਗੀ?
ਇਹ ਮੰਨ ਲਓ ਵੀ ਦੋ ਮਹੀਨੇ ਪਹਿਲਾਂ ਹੀ ਹਟੀ ਹੈਗੀ ਬਸ, ਜਮਾ ਟਾਈਮ ਜੇ ਤੋਂ।
ਠੀਕ ਆ।
ਹਾਂਜੀ।
ਸਿੰਗਾਂ ਦਾ ਜਿਹੜਾ ਸਾਈਜ਼ ਥੋੜਾ ਜਿਹਾ ਖੁੱਲਾ ਆ ਗਿਆ ਹਨਾ।
ਸਿੰਗਾਂ ਦਾ ਸਾਈਜ਼ ਥੋੜਾ ਜਿਹਾ ਖੁੱਲਾ ਹੈਗਾ।
ਹੂੰ।
ਹਾਂਜੀ
ਬਾਕੀ ਜੇ ਗੱਲ ਹੁਣ ਮੈਂ ਕਰਾਂ ਕੱਦ ਕਾਠ ਦੀ, ਕੱਦ ਕਾਠ ਆਪਾਂ ਚੈੱਕ ਕਰਾਣੇ ਮਾੜਾ ਜਿਹਾ ਜਾਓ ਬਈ ਉਧਰ, ਆਪਾਂ ਕੱਦ ਦਿਖਾਈਏ ਵੀ ਕਿੱਡਾ ਕੱਦ ਆ ਗਿਆ ਇਹਦਾ ਕਰਮ ਵਾਲੀ ਦਾ।
ਹਾਂਜੀ।
ਬਾਕੀ ਹੁਣ ਡਰਦੀ ਡੁਰਦੀ ਨਹੀਂ ਹੈ ਨਾ ਜਮਾ?
ਡਰਦੀ ਡਰਦੀ ਜਮਾ ਨੀ, ਪੂਰੀ ਸੀਲ ਹੈਗੀ।
ਹੂੰ, ਸਹੀ ਗੱਲ ਆ ਬਾਈ। ਤੁਹਾਡਾ ਕਿੰਨਾ ਕੱਦ ਆ ਬਾਈ?
ਹਾਂਜੀ। ਮੇਰਾ ਹੋਊਗਾ ਪੰਜ ਫੁੱਟ ਸੱਤ ਇੰਚ ਹੋਊਗਾ।
ਤੇ ਮੈਨੂੰ ਲੱਗਦਾ ਵੀ ਤੇਰੇ ਬਰੋਬਰ ਹੀ ਜਾਂਦੀ ਆ ਹਨਾ।
ਬਰੋਬਰ ਹੀ ਜਾਂਦੀ ਆ। ਹਾਂਜੀ
ਹੂੰ, ਸਹੀ ਗੱਲ ਆ ਬਾਈ। ਪੰਜ ਫੁੱਟ ਸੱਤ ਇੰਚ ਬਾਈ ਦਾ ਕੱਦ ਆ। ਤੁਸੀਂ ਐ ਮੰਨ ਲਓ ਪੰਜ ਫੁੱਟ ਛੇ ਇੰਚ ਦੀ ਮੱਝ ਮੌਜ ਨਾ ਹੈਗੀ ਆ ਹਨਾ।
ਹੈਗੀ ਆ। ਹਾਂਜੀ ਹਾਂਜੀ
ਹੂੰ, ਸਹੀ ਗੱਲ ਆ। ਤੇ ਥਣ ਆਪਾਂ ਬਈ ਨੇੜਿਓਂ ਚੈੱਕ ਕਰਵਾਉਣਾ। ਥਣਾਂ ਦਾ ਗੈਪ ਬਹੁਤ ਚੰਗਾ ਆ ਗਿਆ, ਪੂਰਾ ਚੰਗਾ ਥਣ ਆ ਗਿਆ। ਪਿਸਾਂ ਤੋਂ ਵੀ ਆਪਾਂ ਲੇਵਾ ਤੁਹਾਨੂੰ ਦਿਖਾਵਾਂਗੇ ਵੀ ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ ਕਰਮਾਂ ਵਾਲੀ। ਲੈ ਚੈੱਕ ਕਰਵਾ ਲੈ, ਕਿਆ ਬਾਤ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ ਬਾਈ ਹਨਾ।
ਹਾਂਜੀ ਹਾਂਜੀ, ਪੂਰੇ ਜੈਡ ਬਲੈਕ ਹੈ, ਪੂਛ ਵੀ ਜਮਾਂ ਕਾਲੀ ਹੈ ਸਿਰੇ ਤੱਕਰ, ਚਿੱਟਾ ਵਾਲ ਇੱਕ ਵੀ ਹੈ ਨਹੀਂ ਪਿੰਡੇ ਦੇ।
ਹੂੰ, ਮੈਨੂੰ ਲੱਗਦਾ ਚਿੱਟਾ ਵਾਲ ਕੋਈ ਨਹੀਂ ਹਨਾ। ਹੂੰ, ਸਹੀ ਗੱਲ ਆ ਬਾਈ।
ਤੇ ਬਾਈ ਹੁਣ ਮੈਂ ਗੱਲ ਕਰਾਂ ਲੇਵੇ ਦੀ, ਕਿੰਨਾ ਕੁ ਸੋਹਣਾ ਤਿਆਰ ਕਰਦੀ ਆ ਲਾਸਟ ਤੱਕ?
ਹਾਂਜੀ। ਲੇਵਾ ਪੂਰਾ ਵਧੀਆ ਤਿਆਰ ਕਰ ਲੂਗੀ, ਹਜੇ ਹਫਤਾ ਪਿਆ, ਥੋੜੀ ਜਿਹੀ ਕੱਚੀ ਆ ਇਹ ਜ਼ਿਆਦੇ, ਇਹ ਹਫਤੇ ਦੀ ਕੱਚੀ ਆ।
ਹਫਤੇ ਦੀ ਕੱਚੀ ਆ ਹਨਾ?
ਹਾਂਜੀ, ਪੂਰਾ ਵਧੀਆ ਐਨ ਟਾਇਟ ਆਰਡਰ ਤਿਆਰ ਕਰੂਗੀ।
ਠੀਕ ਆ ਬਾਈ, ਹਫਤੇ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ ਕਹਿੰਦਾ ਟਾਇਟ ਆਰਡਰ ਤਿਆਰ ਕਰੂਗੀ। ਤੇ ਸੋਹਣਾ ਜਿਹਨੂੰ ਆਪਾਂ ਕਹਿੰਦੇ ਢਾਂਚਾ, ਕੱਦ ਕਾਠ ਵਾਲੀ ਪਲੀ ਵੀ ਫੁੱਲ ਆ ਗਈ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਕਿਸੇ ਅੱਜ ਪੱਖ ਤੋਂ ਜੇ ਗੱਲ ਕਰੀਏ ਘਾਟ ਨਹੀਂ ਹੈ, ਸਰੀਰਕ ਪੱਖੋਂ ਵੀ ਲਾਈਏ, ਬਣਤਰ ਚੈੱਕ ਕਰ ਸਕਦੇ ਹੋ, ਪਿੱਛੇ ਤੋਂ ਨਾ ਪਿੱਠ ਪੁੜੇ ਦੀ ਚਲਾਈ ਚਲੂਈ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ ਗਈ।
ਹਾਂਜੀ ਹਾਂਜੀ।
ਖੋਲਿਓ ਬਾਈ, ਤੋਰਿਓ ਮਾੜੀ ਜਿਹੀ ਖੋਲ ਕੇ।
ਖੋਲ ਕੇ ਦਿਖਾ ਦਿੰਦੇ ਹਾਂ। ਹਾਂਜੀ
ਬਾਕੀ ਜਿਵੇਂ ਬਾਈ ਨੇ ਪਹਿਲਾਂ ਕਿਹਾ ਹੀ ਹੈ, ਕਹਿੰਦਾ ਜੈਡ ਬਲੈਕ ਆ, ਸਹੀ ਗੱਲ ਹੈ, ਜੈਡ ਬਲੈਕ ਆ। ਮਤਲਬ ਜਿਹੜੀ ਕੱਟੀ ਹੈ ਇਹਦੀ ਉਹਦੀ ਵੀ ਪੂਰੀ ਜਮਾਂ ਜੈਡ ਬਲੈਕ ਆ ਗਈ ਹਨਾ।
ਹਾਂਜੀ ਹਾਂਜੀ।
ਹੂੰ, ਸਹੀ ਗੱਲ ਆ। ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਆ ਗਿਆ, ਖੁੱਲੇ ਢਾਂਚੇ ਚ ਆ ਗਈ। ਤੇ ਚਾਰੂ ਚੂਰੂ ਕਿਵੇਂ ਆ ਬਾਈ?
ਹਾਂਜੀ, ਖਾਣ ਪੀਣ ਨੂੰ ਪੂਰੀ ਵਧੀਆ ਜੀ।
ਠੀਕ ਹੈ ਵੀਰੇ, ਤੋਰ ਲਾ ਮਾੜੀ ਲੰਮੇ ਹੱਥ ਮੋੜ ਦੇ।
ਹਾਂਜੀ।
ਬਾਕੀ ਬਾਈ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ। ਤੇ ਹਵਾਨਾ ਜਿਹੜਾ ਬਹੁਤ ਸੋਹਣਾ ਬਣਾਊਗੀ, ਟਾਇਟ ਜਾਂ ਫਿਕਸ ਜਿਹਾ ਹਵਾਨਾ ਤਿਆਰ ਕਰੂਗੀ, ਹਜੇ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਓ। ਤੇ ਜਿਹੜਾ ਥਣਾਂ ਦਾ ਗੈਪ ਬਹੁਤ ਚੰਗਾ। ਚਵਾਈ ਕਿਵੇਂ ਸੀ ਬਾਈ ਇਹਦੀ?
ਚਵਾਈ ਪੂਰੀ ਵਧੀਆ, ਮੋਟੀ ਧਾਰ ਹੈਗੀ, ਪੂਰੀ ਪੋਲੀ ਚਵਾਈ ਹੈ।
ਠੀਕ ਆ, ਠੀਕ ਹੈ ਵੀਰੇ, ਮੋਟੀ ਬਾਈ ਕਹਿੰਦਾ ਚਵਾਈ ਆ, ਪੋਲੀ ਧਾਰ ਸੀਗੀ।
ਹਾਂਜੀ।
ਤੇ ਮੁੱਲ ਬਾਈ ਇਹਦਾ ਲੈਣ ਦੇਣ?
ਮੁੱਲ ਆਪਾਂ ਇਹਦਾ ਕਰਦੇ ਆਂ ਵੀ ਜਾਇਜ਼ ਜਿਹਾ ਇੱਕ ਲੱਖ ਤੇ ਪੈਂਤੀ ਹਜ਼ਾਰ, ਮਾੜਾ ਮੋਟਾ ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ।
ਹੂੰ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਬਾਈ ਕਹਿੰਦੇ ਆਪਾਂ ਇਹਦਾ ਬਾਈ ਮੁੱਲ ਕਰਦੇ ਆ। ਬਾਕੀ ਆਏਗੇ ਤਾਂ ਥੋੜਾ ਘਣਾ ਮਾਨ ਤਾਨ ਜ਼ਰੂਰ ਹੋ ਜਾਊਗਾ। ਤੇ ਮੁੱਲ ਬਾਈ ਨੇ ਮੰਨ ਕੇ ਚੱਲੋ ਮੱਝ ਦੇ ਹਿਸਾਬ ਨਾਲ ਜਮਾ ਜਾਇਜ਼ ਹੀ ਕੀਤਾ। ਮੂਹਰੋਂ ਵੀ ਚੈੱਕ ਕਰ ਸਕਦੇ ਹੋ ਬਈ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਲੇਵਾ ਟਾਈਟ ਰੱਖੂਗੀ, ਜਿੰਨਾ ਹੋਊਗਾ ਮਗਰ ਨੂੰ ਉਨਾ ਹੀ ਮੂਹਰ ਨੂੰ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਜੇ ਕਿਸੇ ਵੀ ਵੀਰ ਨੂੰ ਨਾ ਮੱਝ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।